ਹੈਲੋ, ਕੀ ਹਾਲ ਵੀਰ? ਸਾਰੇ ਠੀਕ ਠਾਕ ਜੀ? ਵਧੀਆ। ਅੱਜ ਆਏ ਆਪਾਂ ਘੁੰਮਣ ਨਹਿਰ ਵੱਲ। ਨਿਕਾਸੂ ਹੈਗਾ ਵੇ, ਵਿਊ ਬਹੁਤ ਜ਼ਿਆਦਾ ਹੀ ਵਧੀਆ ਆ। ਆ ਹੈਗਾ ਦੀਪੂ ਤੇ ਆ ਹੈਗਾ ਜਸਕਰਨ। ਅਸੀਂ ਆਏ ਆ ਬਲੌਗ ਬਣਾਉਣ ਇੱਥੇ ਆਪਣੇ ਇੱਥੇ ਪੈਲੀਆਂ 'ਚ। ਆਹ ਵੇਖ ਲਓ ਨਜ਼ਾਰਾ, ਨਜ਼ਾਰੇਦਾਰ ਪੂਰਾ। ਆ ਹੈਗਾ ਸਾਡਾ ਛੋਟਾ ਬੋਡੀ ਬਿਲਡਰ ਦੀਪੂ।
ਦੀਪੂ ਜਿਮ ਤੇ ਜਾਂਦਾ।
ਇਹਨੂੰ ਜਿਮ ਜੁਆਇਨ ਕਰਨਾ ਵਾ ਹਜੇ। ਇਹਦੀ ਇੱਕ ਦਿਨ ਗਿਆ ਸੀ, ਇਹਦੇ ਮਤਲਬ ਫਾਲਟ ਪੈ ਗਿਆ ਵਾ।
ਜਾਨ ਆ ਗਈ ਹੈ ਪੂਰੀ ਪੂਰੀ ਜਾਨ ਆਈ ਹੈ।
ਨਹੀਂ, ਜਾਨ ਜਿਹੜੀ ਆਈ ਆਈ। ਬਾਕੀ ਵੇਖੋ ਵਿਊ ਪਿੰਡ ਦਾ
ਬਾਕੀ ਹੱਥ ਬੜਾ ਚਲਾਉਂਦਾ।
ਪੂਰਾ ਵਿਖਾਵਾਂਗੇ, ਇੱਕ ਮਿੰਟ।
ਹੈਗੀ ਹੈ ਬੜਾ
ਇਹ ਹੈਗਾ ਸਾਡੇ ਪਿੰਡ ਦਾ ਨਾਲਾ। ਆਹ ਤੁਸੀਂ ਦੇਖ ਸਕਦੇ ਹੋ, ਜਦੋਂ ਵੀ ਮੀਂਹ ਪੈਂਦਾ ਵਾ, ਆਹ ਵੇਖੋ ਅੱਗੇ ਵੀ ਮੀਂਹ ਪਿਆ ਸੀ। ਆਹ ਹੈਗੀਆਂ ਆਪਣੀਆਂ ਪੈਲੀਆਂ, ਠੀਕ ਹੈ। ਆਹ ਦੀਪੂ ਹੈਗਾ, ਠੀਕ ਹੈ।
ਬੋਡੀ।
ਆਹ ਦੇਖੋ, ਆਹ ਜਿੰਨੀ ਵੀ ਜ਼ਮੀਨ ਹੈਗੀ ਨਾ, ਇੱਥੇ ਪੂਰਾ ਪਾਣੀ ਭਰਿਆ ਸੀ। ਤੁਸੀਂ ਵੀਡੀਓ ਚੈੱਕ ਕਰਿਓ, ਦੂਜੀ ਵੀਡੀਓ ਚੈੱਕ ਕਰਿਓ, ਉੱਤੇ ਮੈਂ ਪਾਇਆ ਵਾ ਤੇ ਮੇਰੇ ਇੰਸਟਾਗ੍ਰਾਮ 'ਚ ਵੇਖ ਲਿਓ, ਉੱਤੇ ਸਾਰਾ ਵਿਊਜ਼ ਹੈ। ਉਹ ਹੈਗਾ ਸਾਹਮਣੇ ਸਾਡਾ ਪਿੰਡ। ਆਹ ਪੂਰਾ ਨਾਲਾ ਹੈਗਾ ਆਪਣਾ, ਠੀਕ ਹੈ। ਇਹ ਨਾਲਾ ਨੂੰ ਬਹੁਤ ਜ਼ਿਆਦਾ, ਇਹ ਨਾਲਾ ਪੂਜਣ ਯੋਗ ਹੈਗਾ, ਪਰ ਇਹਨੂੰ ਕੋਈ ਪੂਜਦਾ ਨਹੀਂ ਆ, ਕਿਉਂਕਿ ਜਿੰਨਾ ਵੀ ਮੀਂਹ ਪੈਂਦਾ ਵਾ, ਜਿੰਨਾ ਜਿੰਨਾ ਮਰਜ਼ੀ ਮੀਂਹ ਪਵੇ, ਇਹਨੇ ਇੱਕ ਦਿਨ 'ਚ ਪੂਰਾ, ਆਹ ਵੇਖੋ, ਪੂਰਾ ਇਲਾਕਾ ਇਹਨੇ ਸੁਕਾ ਦੇਣਾ। ਇੱਥੋਂ ਰੱਖੋ ਉੱਥੋਂ ਸਾਰਾ ਹੀ। ਉਹ ਆ ਗਿਆ ਛੋਟਾ ਦਿਆਲਗੜ੍ਹ, ਠੀਕ ਹੈ। ਆਹ ਹੈਗਾ ਫਿਰ ਸਾਡਾ ਆਪਣਾ pind putalpuri। ਆਹ ਹੈਗਾ ਪਿੰਡ ਖਰਾਸ ਵਾਲਾ ਤੇ ਉਹ ਹੈਗਾ ਪਿੰਡ ਸ਼ਾਮਨਗਰ। ਇੱਥੇ ਜਿੰਨਾ ਵੀ ਪਾਣੀ ਪੈਣਾ ਵਾ, ਜਿੰਨਾ ਮਰਜ਼ੀ ਪਾਣੀ ਪੈਣਾ, ਹਫ਼ਤਾ ਮਹੀਨਾ ਪਵੇ, ਆਹ ਨਾਲਾ ਹੈਗਾ, ਇਹਦੇ ਕਰਕੇ ਸਾਡਾ ਪੂਰਾ ਪਿੰਡ ਬਚਿਆ ਵਾ। ਪਰ ਚਲੋ ਨਾਲਾ ਕਰਕੇ ਪੂਰਾ ਪਿੰਡ ਬਚਿਆ। ਹੁਣ ਆਪਾਂ ਆਏ ਇੱਧਰ ਘੁੰਮਣ, ਘੁੰਮਣ ਕਰਕੇ ਆਪਾਂ ਚਲੋ ਮੈਂ ਕਿਹਾ ਵੀਡੀਓ ਬਣਾ ਹੀ ਲਈਏ। ਤੇ ਵੀਡੀਓ ਦੱਸਿਓ ਯਾਰ ਕਿੱਦਾਂ ਬਣਦੀ ਆ, ਕਿੱਦਾਂ ਨਹੀਂ। ਕੋਈ ਰਿਸਪੌਂਸ ਦਿਆ ਕਰੋ ਜਿਹੜਾ ਬੰਦਾ ਅੱਗੇ ਵੀ ਵੱਧ ਜਾਵੇ। ਸਾਨੂੰ ਪਤਾ ਨਹੀਂ ਲੱਗਦਾ ਵੀਡੀਓ ਬਣਾਈਏ ਕਿ ਨਾ ਬਣਾਈਏ।
ਪਿੰਡ ਪੈਂਦਾ ਪਤਾਲਪੁਰੀ ਕਿ ਇਹ ਰਾਂ ਜਾਂਦਾ ਰਾਹ, ਇੱਕ ਖਰਾਸ ਵਾਲਾ, ਇੱਕ ਪਤਾਲਪੁਰੀ ਜਾਂਦਾ, ਇੱਕ ਕਰਨਾਲਾ ਜਾਂਦਾ। ਜੋ ਇਹਨੂੰ ਸਮਝਾਇਆ ਪਿੰਡ ਵਾਸਤੇ ਕਿ ਸੜਕ ਬਣਾ ਦਿਓ, ਤਾਂ ਇਹ ਹਾਲ ਹੁੰਦਾ ਸਾਡਾ ਪਿੰਡ 'ਚ ਜਦੋਂ ਮੀਂਹ ਪੈ ਜਾਂਦਾ। ਮੀਂਹ ਪੈ ਜਾਂਦਾ ਤੇ ਇਹ ਹਾਲ ਹੁੰਦਾ। ਆਹ ਵੇਖੋ, ਤਾਂ ਆਹ ਦੋ ਬੰਦੇ ਸਾਡੇ ਨਹੀਂ ਬੈਗ ਨਹੀਂ, ਇਹ ਦੋ ਬੰਦੇ, ਇਹ ਮੁੰਡਾ ਵਿਚਾਰਾ ਕਹਿੰਦੇ ਬਣਾ ਦਿਓ ਸੜਕ ਵਾਸਤੇ, ਕੀ ਬਣ ਜਾਊਗਾ ਲੰਘਣ ਵਾਸਤੇ, ਮੀਂਹ ਖਿਲਾਰਾ ਨਹੀਂ ਪਊਗਾ। ਜਿਮ 'ਚ ਜਾਂਦਾ, ਬੋਡੀ ਬਿਲਡਰ ਆ, ਦੋ ਦੋ ਪੇ ਤੋਂ। ਇਹ ਰਾਹ ਸਾਡਾ ਕੀ ਕਦੋਂ ਤੱਕ ਬਣੂਗਾ? ਜਦੋਂ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਕਿ ਬਣਾ ਦਿਓ ਇਹ ਸੜਕ।
ਵਧੀਆ ਹੋਊਗਾ ਸੜਕ ਵਾਸਤੇ ਕਿ ਵੇਖੋ ਭੈਣ ਚੋਦ, ਇੱਕ ਬੰਨੇ ਪਾਣੀ ਖਲੋਂਦਾ, ਇੱਕ ਬੰਨੇ ਉੱਚਾ ਰਹਿੰਦਾ, ਇੱਕ ਬੰਨੇ ਨੀਵਾਂ ਰਹਿੰਦਾ। ਜੋ ਬੇਨਤੀ ਕੀਤੀ ਜਾਂਦੀ ਹੈ, ਸਬਸਕ੍ਰਾਈਬ ਲਾਈਕ ਸਬਸਕ੍ਰਾਈਬ ਲਾਈਕ ਕਰੋ। ਖਾਲਸਾ ਵਾਹਿਗੁਰੂ ਕੀ ਫਤਿਹ। ਆ ਗਏ ਆਪਣਾ ਪਿੰਡ ਪਤਾਲਪੁਰੀ। ਦੱਸਿਓ ਸੰਗਤ ਜੀ, ਆਪ ਗਾਉਂ ਪਿੰਡ ਆ ਕਿ ਜਦੋਂ ਮੀਂਹ ਪੈ ਜਾਂਦਾ ਨਾ, ਇੱਥੇ ਬੜਾ ਪਾਣੀ ਖਲੋ ਜਾਂਦਾ, ਲੋਕਾਂ ਦੇ ਝੋਨਾ ਬਰਬਾਦ ਹੁੰਦਾ, ਨੁਕਸਾਨ ਹੋ ਜਾਂਦਾ।
ਪਿੰਡ।
ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਆ। ਜਦੋਂ ਬੱਚਿਆਂ ਦੇ ਪੈਸੇ ਜਦੋਂ ਪਾਲਣਾ, ਗੁਜ਼ਾਰਾ, ਨਿਆਣੇ ਨੂੰ ਪਾਲਣਾ, ਇਹ ਬੜਾ ਖਰਚਾ ਹੋ ਜਾਂਦਾ। ਜਦੋਂ ਦਵਾਈ ਪਾਣੀ ਆ ਜਾਣਾ ਖਰਚਾ। ਜੋ ਆ ਗਏ ਆ ਟੁੱਟੀ ਸਿੱਧੀ ਸੜਕ, ਜਦੋਂ ਮੰਤਰੀ ਆਉਂਦਾ ਕਿ ਤੁਹਾਨੂੰ ਇਹੋ ਕਰਕੇ ਪੈਸੇ ਦਿੰਦੇ ਆ। ਜਦੋਂ ਪੈਸੇ ਦਿੰਦੇ ਆ, ਇੱਧਰ ਉੱਧਰ ਰਫਾ ਦਫਾ ਕਰ ਦਿੰਦੇ ਆ ਕਿ ਜਦੋਂ ਨਾਲੀ ਸਾਫ਼ ਹੁੰਦੀ, ਜਦੋਂ ਭੈਣ 'ਚ 100-200 ਰੁਪਏ ਕੱਟਦੇ ਆ ਬੰਦੇ ਨੂੰ, ਲੇਬਰ ਲਾਉਂਦੇ ਆ, 500 ਰੁਪਏ ਲੇਬਰ ਲਾਉਂਦੇ ਆ। ਜਦੋਂ ਕੋਈ ਨਹੀਂ ਸਫਾਈ ਆ, ਵੇਖੋ ਨਰੇਗੇ ਲੱਗੇ ਆ, ਆਹ ਬੂਟੀ ਛਾਂਗੀ ਆ, ਵੇਖੋ ਐਂ ਜੋ ਗੰਦ ਨਿਕਲਿਆ ਨਹੀਂ ਆ, ਫਿਰ ਕਹਿੰਦੇ ਲੋਕਾਂ ਨਾਲ ਸਫਾਈ ਹੁੰਦੀ ਆ। ਆਹ ਵੇਖੋ ਬੂਟੀ ਜਾੜੀ ਇੱਧਰ ਹੁੰਦੀ ਆ, ਭੈਣ ਚੋ ਕਹਿੰਦੇ ਸੜਕ ਬਣਨੀ ਆ। ਜਦੋਂ ਪੈਸੇ ਉੱਧਰ ਸਰਕਾਰ ਕੋ ਆਉਂਦਾ, ਭੈਣ ਚੋ ਪੈਸੇ ਪਤਾ ਨਹੀਂ ਲੱਗਦਾ ਕਿੱਧਰ ਲੱਗਣ ਦੇ, ਕਿੱਧਰ ਨਹੀਂ ਲੱਗਣ ਦੇ, ਉਹ ਸਮਝ ਦੱਸੋ ਮੈਨੂੰ।
ਹਾਂ, ਬਸ।